ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। ਕੈਨੇਡਾ 'ਚ ਗੈਰ-ਕਾਨੂੰਨੀ ਪ੍ਰਵਾਸੀਆਂ ਦੀ ਗਿਣਤੀ 'ਚ ਭਾਰੀ ਵਾਧਾ, ਗੈਰ-ਕਾਨੂੰਨੀ ਪ੍ਰਵਾਸੀਆਂ ਦੀ ਗਿਣਤੀ ਪੁੱਜ ਸਕਦੀ ਹੈ 20 ਲੱਖ ਤੱਕ। ਬਰਫ਼ੀਲੇ ਤੂਫਾਨ ਅਤੇ ਤੇਜ਼ ਹਵਾਵਾਂ ਕਾਰਨ ਜਨ-ਜੀਵਨ ਪ੍ਰਭਾਵਿਤ, ਓਨਟੇਰਿਓ ਤੇ ਕਿਊਬੈਕ ਦੇ ਕਈ ਇਲਾਕਿਆਂ 'ਚ ਬਿਜਲੀ ਠੱਪ ਹੋਈ। ਉੱਤਰ-ਪੱਛਮੀ Calgary 'ਚ ਪਾਣੀ ਦੀ ਮੁੱਖ ਪਾਈਪ ਫਟਣ ਕਾਰਨ ਭਾਰੀ ਹੜ੍ਹ, ਫਾਇਰ ਅਧਿਕਾਰੀਆਂ ਅਨੁਸਾਰ ਕਾਰਾਂ 'ਚ ਫਸੇ 13 ਲੋਕਾਂ ਨੂੰ ਬਚਾਇਆ ਗਿਆ। ਨਵੇਂ ਸਾਲ ਮੌਕੇ ਮੁਸਾਫਰਾਂ ਲਈ ਖੁਸ਼ਖਬਰੀ, ਬੀਸੀ 'ਚ 31 ਦਸੰਬਰ ਦੀ ਰਾਤ ਮਿਲੇਗੀ ਪਬਲਿਕ ਟਰਾਂਜ਼ਿਟ 'ਚ ਮੁਫਤ ਸਫ਼ਰ ਦੀ ਸਹੂਲਤ। ਕੈਨੇਡਾ ਨੂੰ ਜਲਦੀ ਹੀ ਗੈਰ-ਕਾਨੂੰਨੀ ਪ੍ਰਵਾਸੀਆਂ ਦੇ ਹੜ੍ਹ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜਿਨ੍ਹਾਂ 'ਚੋਂ ਲਗਭਗ ਅੱਧੇ ਭਾਰਤ ਤੋਂ ਹੋ ਸਕਦੇ ਨੇ। ਇਸ ਦਾ ਮੁੱਖ ਕਾਰਨ 2025 'ਚ ਰਿਕਾਰਡ ਗਿਣਤੀ 'ਚ ਵਰਕ ਪਰਮਿਟ ਦਾ ਖਤਮ ਹੋਣਾ ਹੈ ਤੇ ਇਹ ਸਿਲਸਿਲਾ 2026 'ਚ ਵੀ ਜਾਰੀ ਰਹੇਗਾ। Immigration, Refugees and Citizenship Canada ਦੇ ਅੰਕੜਿਆਂ ਅਨੁਸਾਰ 2025 ਦੇ ਅੰਤ ਤੱਕ ਲਗਭਗ 10,53,000 ਵਰਕ ਪਰਮਿਟ ਖਤਮ ਹੋ ਚੁੱਕੇ ਨੇ ਤੇ 2026 ਦੇ ਵਿੱਚ ਹੋਰ 9,27,000 ਪਰਮਿਟ ਖਤਮ ਹੋ ਜਾਣਗੇ। ਮਿਸੀਸਾਗਾ ਸਥਿਤ Immigration ਸਲਾਹਕਾਰ ਕੰਵਰ ਸਿਰਾ ਨੇ ਇਹ ਅੰਕੜੇ ਹਾਸਲ ਕੀਤੇ ਨੇ ਤੇ ਭਾਰਤੀ ਮੀਡੀਆ ਅਦਾਰੇ ਹਿੰਦੁਸਤਾਨ ਟਾਈਮਜ਼ ਨਾਲ ਸਾਂਝੇ ਕੀਤੇ। ਜਿਵੇਂ ਹੀ ਇਹ ਵਰਕ ਪਰਮਿਟ ਖਤਮ ਹੁੰਦੇ ਨੇ ਤਾਂ ਇਹਨਾਂ ਦੇ ਧਾਰਕ ਆਊਟ ਆਫ ਸਟੇਟਸ ਹੋ ਜਾਂਦੇ ਨੇ ਤੇ ਦੇਸ਼ 'ਚ ਗੈਰ ਕਾਨੂੰਨੀ ਤੌਰ ਤੇ ਰਹਿਣ ਲੱਗਦੇ ਨੇ, ਜਦੋਂ ਤੱਕ ਕਿ ਉਹ ਕਿਸੇ ਹੋਰ ਵੀਜ਼ੇ 'ਚ ਤਬਦੀਲ ਨਹੀਂ ਹੋ ਜਾਂਦੇ ਜਾਂ ਸਥਾਈ ਨਿਵਾਸ ਪ੍ਰਾਪਤ ਨਹੀਂ ਕਰ ਲੈਂਦੇ। ਕੈਨੇਡੀਅਨ ਸਰਕਾਰ ਵੱਲੋਂ Immigration ਤੇ ਲਗਾਈਆਂ ਜਾ ਰਹੀਆਂ ਪਾਬੰਦੀਆਂ ਕਾਰਨ ਇਹ ਰਸਤੇ ਹੁਣ ਤੰਗ ਹੋ ਗਏ ਨੇ। ਸਰਕਾਰ ਖਾਸ ਕਰਕੇ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਅਸਥਾਈ ਕਾਮਿਆਂ ਦੀ ਗਿਣਤੀ ਘਟਾ ਰਹੀ ਹੈ ਤੇ ਸ਼ਰਨ ਦੇ ਦਾਅਵਿਆਂ ਨੂੰ ਘੱਟ ਕਰਨ ਲਈ ਨਵੇਂ ਨਿਯਮ ਲਾਗੂ ਕਰ ਰਹੀ ਹੈ। ਸਿਰਾਹ ਨੇ ਦੇਸ਼ ਵਿੱਚ ਕਾਨੂੰਨੀ ਦਰਜਾ ਗੁਆਉਣ ਦੇ ਖਤਰੇ ਦਾ ਸਾਹਮਣਾ ਕਰ ਰਹੇ ਪ੍ਰਵਾਸੀਆਂ ਦੀ ਗਿਣਤੀ ਵੱਲ ਇਸ਼ਾਰਾ ਕਰਦਿਆਂ ਕਿਹਾ ਕਿ ਸਥਿਤੀ ਬਹੁਤ ਅਰਾਜਕ ਹੋਣ ਵਾਲੀ ਹੈ। ਉਹਨਾਂ ਦੱਸਿਆ ਕਿ ਕੈਨੇਡਾ ਨੂੰ ਪਹਿਲਾਂ ਕਦੇ ਵੀ ਇੰਨੀ ਵੱਡੀ ਗਿਣਤੀ 'ਚ ਲੋਕਾਂ ਦੇ ਗੈਰਕਾਨੂੰਨੀ ਹੋਣ ਦਾ ਸਾਹਮਣਾ ਨਹੀਂ ਸੀ ਕਰਨਾ ਪਿਆ। ਸਿਰਫ 2026 ਦੀ ਪਹਿਲੀ ਤਿਮਾਹੀ 'ਚ ਹੀ ਲਗਭਗ 3,15,000 ਪਰਮਿਟ ਖਤਮ ਹੋਣਗੇ, ਜੋ ਸਿਸਟਮ 'ਚ ਇੱਕ ਵੱਡੀ ਰੁਕਾਵਟ ਪੈਦਾ ਕਰਨਗੇ। 2026 ਦੇ ਅੱਧ ਤੱਕ ਕੈਨੇਡਾ 'ਚ ਲਗਭਗ 20 ਲੱਖ ਗੈਰਕਾਨੂੰਨੀ ਪ੍ਰਵਾਸੀ ਹੋ ਸਕਦੇ ਨੇ। ਇਹਨਾਂ 'ਚੋਂ ਘੱਟੋ-ਘੱਟ 10 ਲੱਖ ਲੋਕ ਭਾਰਤ ਤੋਂ ਹੋਣ ਦਾ ਅਨੁਮਾਨ ਹੈ। ਸਿਰਾ ਅਨੁਸਾਰ ਭਾਰਤੀਆਂ ਲਈ ਇਹ ਅੰਕੜਾ ਬਹੁਤ ਹੀ ਘੱਟ ਕਰਕੇ ਦੱਸਿਆ ਗਿਆ ਅੰਦਾਜ਼ਾ ਹੈ। ਅਸਲ ਗਿਣਤੀ ਇਸ ਤੋਂ ਵੱਧ ਹੋ ਸਕਦੀ ਹੈ, ਕਿਉਂਕਿ ਹਜ਼ਾਰਾਂ ਸਟੱਡੀ ਪਰਮਿਟ ਵੀ ਖਤਮ ਹੋ ਰਹੇ ਨੇ ਤੇ ਕਈ ਸ਼ਰਨ ਦੇ ਦਾਅਵੇ ਰੱਦ ਕੀਤੇ ਜਾ ਰਹੇ ਨੇ। ਦੇਸ਼ 'ਚ ਗੈਰਕਾਨੂੰਨੀ ਆਬਾਦੀ ਵਧਣ ਕਾਰਨ ਗ੍ਰੇਟਰ Toronto ਏਰੀਆ ਜਿਵੇਂ ਕਿ ਬਰੈਂਪਟਨ ਤੇ ਕੈਲੇਡਨ ਦੇ ਜੰਗਲੀ ਇਲਾਕਿਆਂ 'ਚ ਲੋਕਾਂ ਨੇ ਟੈਂਟ ਲਗਾ ਕੇ ਰਹਿਣਾ ਸ਼ੁਰੂ ਕਰ ਦਿੱਤਾ। ਬਰੈਂਪਟਨ ਦੇ ਪੱਤਰਕਾਰ ਨਿਤਿਨ ਚੋਪੜਾ ਨੇ ਦੱਸਿਆ ਕਿ ਅਜਿਹੀਆਂ ਖਬਰਾਂ ਨੇ ਕਿ ਭਾਰਤ ਦੇ ਆਊਟ ਆਫ ਸਟੇਟਸ ਪ੍ਰਵਾਸੀ ਨਗਦ ਦੇ ਕੰਮ ਕਰ ਰਹੇ ਨੇ ਤੇ ਕੁਝ ਏਜੰਟ ਧੋਖੇ ਨਾਲ ਕੰਟਰੈਕਟ ਮੈਰਿਜ ਕਰਵਾਉਣ ਦੇ ਅੱਡੇ ਚਲਾ ਰਹੇ ਨੇ।
ਕਾਮਿਆਂ ਦੇ ਹੱਕਾਂ ਲਈ ਲੜਨ ਵਾਲਾ ਗਰੁੱਪ ਨੌਜਵਾਨ ਸਪੋਰਟ ਨੈਟਵਰਕ ਜਨਵਰੀ 'ਚ ਇਸ Immigration ਸਥਿਤੀ ਤੇ ਪਰਮਿਟ ਖਤਮ ਹੋਣ ਦੇ ਸੰਕਟ ਵਿਰੁੱਧ ਪ੍ਰਦਰਸ਼ਨ ਕਰਨ ਦੀ ਯੋਜਨਾ ਬਣਾ ਰਿਹਾ ਹੈ। ਨੈਟਵਰਕ ਦੇ ਕਾਰਕੁਨ ਬਿਕਰਮਜੀਤ ਸਿੰਘ ਨੇ ਕਿਹਾ ਹੈ ਕਿ ਉਹ ਉਹਨਾਂ ਪ੍ਰਵਾਸੀ ਮਜ਼ਦੂਰਾਂ ਦੀ ਦੁਰਦਸ਼ਾ ਦੇ ਹੱਲ ਲਈ ਸਾਂਝੀ ਕਾਰਵਾਈ ਦੀ ਤਿਆਰੀ ਕਰ ਰਹੇ ਨੇ, ਜਿਨ੍ਹਾਂ ਕੋਲ ਕਾਨੂੰਨੀ ਤੌਰ ਤੇ ਰਹਿਣ ਦਾ ਕੋਈ ਰਸਤਾ ਨਹੀਂ ਬਚਿਆ। ਕੈਨੇਡਾ ਦੇ ਜ਼ਿਆਦਾਤਰ ਪੂਰਬੀ ਹਿੱਸਿਆਂ 'ਚ ਸੋਮਵਾਰ ਤੋਂ ਸ਼ੁਰੂ ਹੋਈ ਬਰਫ਼ੀਲੀ ਬਾਰਿਸ਼ ਅਤੇ ਤੂਫਾਨੀ ਹਵਾਵਾਂ ਦਾ ਸਿਲਸਿਲਾ ਮੰਗਲਵਾਰ ਨੂੰ ਵੀ ਜਾਰੀ ਰਿਹਾ। ਅੰਟਾਰੀਓ ਤੇ ਕਿਊਬਿਕ 'ਚ ਸੜਕਾਂ ਦਾ ਬੁਰਾ ਹਾਲ ਹੈ ਤੇ ਮੌਸਮ ਕਰਕੇ ਜਨਜੀਵਨ ਕਾਫੀ ਪ੍ਰਭਾਵਿਤ ਹੋਇਆ ਹੈ। environmentcanada ਵੱਲੋਂ ਪੂਰਬੀ ਅੰਟਾਰੀਓ ਤੋਂ ਲੈ ਕੇ ਐਟਲਾਂਟਿਕ ਖੇਤਰ ਤੱਕ ਯੈਲੋ ਅਤੇ ਔਰੇਂਜ ਅਲਰਟ ਜਾਰੀ ਕੀਤੇ ਗਏ ਨੇ। ਅੰਟਾਰੀਓ ਤੇ ਕਿਊਬਿਕ 'ਚ ਬਰਫ਼ੀਲੀ ਬਾਰਿਸ਼, ਉੱਡਦੀ ਬਰਫ਼, ਨਿੱਕੇ ਗੜਿਆਂ ਅਤੇ ਤੇਜ਼ ਹਵਾਵਾਂ ਕਾਰਨ ਇੱਕ ਸਮੇਂ ਤੇ ਹਜ਼ਾਰਾਂ ਘਰਾਂ ਦੀ ਬਿਜਲੀ ਠੱਪ ਸੀ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਕਿਊਬਿਕ ਸਿਟੀ ਦੇ ਉੱਤਰ ਪੂਰਬ ਤੇ ਨਿਊ ਬ੍ਰੰਜ਼ਵਿਕ ਦੇ ਉੱਤਰੀ ਇਲਾਕਿਆਂ 'ਚ 15 ਤੋਂ 40 ਸੈਂਟੀਮੀਟਰ ਬਰਫ਼ਬਾਰੀ ਹੋ ਸਕਦੀ ਹੈ। ਇਸ ਦੇ ਨਾਲ ਹੀ ਬੇਹੱਦ ਤੇਜ਼ ਹਵਾਵਾਂ ਵੀ ਚੱਲਣਗੀਆਂ। ਇਸ ਸਮੇਂ ਤਕਰੀਬਨ ਪੂਰਾ ਕੈਨੇਡਾ ਵੱਖ-ਵੱਖ ਤਰ੍ਹਾਂ ਦੇ ਮੌਸਮੀ ਪ੍ਰਭਾਵ ਹੇਠ ਹੈ। BC ਦੇ ਹੈਡਾਗਵਾਈ 'ਚ ਬੇਤਹਾਸ਼ਾ ਬਾਰਿਸ਼ ਨੇ ਟਾਪੂ ਦੇ ਉੱਤਰ ਤੇ ਦੱਖਣ ਨੂੰ ਜੋੜਨ ਵਾਲੇ ਹਾਈਵੇ 16 ਨੂੰ ਭਾਰੀ ਨੁਕਸਾਨ ਪਹੁੰਚਾਇਆ। ਮੌਸਮ ਵਿਭਾਗ ਨੇ ਲੰਡਨ, ਓਨਟਾਰੀਓ 'ਚ ਲੇਕ ਹਿਊਰਨ ਅਤੇ ਜਾਰਜੀਅਨ ਬੇ ਇਲਾਕਿਆਂ 'ਚ ਭਿਆਨਕ ਬਰਫ਼ੀਲੇ ਤੂਫਾਨ ਵਰਗੀਆਂ ਸਥਿਤੀਆਂ ਦੀ ਚੇਤਾਵਨੀ ਦਿੱਤੀ ਹੈ, ਜਿਸ ਦੌਰਾਨ ਆਵਾਜਾਈ ਤੇ ਹੋਰ ਸੇਵਾਵਾਂ ਪ੍ਰਭਾਵਿਤ ਹੋ ਸਕਦੀਆਂ ਨੇ। ਮੌਸਮ ਵਿਭਾਗ ਅਨੁਸਾਰ ਇਹ ਬਰਫ਼ੀਲਾ ਮੌਸਮ ਵੀਰਵਾਰ ਤੱਕ ਜਾਰੀ ਰਹਿ ਸਕਦਾ ਹੈ ਤੇ 50 ਸੈਂਟੀਮੀਟਰ ਤੱਕ ਬਰਫ਼ਬਾਰੀ ਹੋ ਸਕਦੀ ਹੈ। ਹਵਾਵਾਂ ਦੀ ਰਫ਼ਤਾਰ 70 ਕਿਲੋਮੀਟਰ ਪ੍ਰਤੀ ਘੰਟਾ ਤੱਕ ਹੋਣ ਕਾਰਨ ਉੱਡਦੀ ਬਰਫ਼ ਵਿਜ਼ਿਬਿਲਟੀ ਤਕਰੀਬਨ ਸਿਫਰ ਕਰ ਸਕਦੀ ਹੈ ਤੇ ਯਾਤਰਾ ਕਰਨਾ ਬੇਹੱਦ ਖਤਰਨਾਕ ਹੋ ਸਕਦਾ ਹੈ। ਨੋਵਾ ਸਕੋਸ਼ੀਆ ਦੇ ਉੱਤਰੀ ਹਿੱਸਿਆਂ 'ਚ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ, ਜਿੱਥੇ ਹਵਾਵਾਂ ਦੀ ਰਫ਼ਤਾਰ 140 ਕਿਲੋਮੀਟਰ ਪ੍ਰਤੀ ਘੰਟਾ ਤੱਕ ਪਹੁੰਚ ਸਕਦੀ ਹੈ। ਇਸ ਦੇ ਨਾਲ ਹੀ ਏਅਰ ਕੈਨੇਡਾ ਨੇ ਆਪਣੀ ਵੈਬਸਾਈਟ ਤੇ ਚੇਤਾਵਨੀ ਦਿੱਤੀ ਹੈ ਕਿ ਮੰਗਲਵਾਰ ਨੂੰ ਮੌਂਟਰੀਅਲ, ਆਟਵਾ ਤੇ Toronto ਦੇ ਹਵਾਈ ਅੱਡਿਆਂ ਤੋਂ ਆਉਣ ਜਾਣ ਵਾਲੀਆਂ ਉਡਾਣਾਂ ਤੇ ਅਜੇ ਵੀ ਅਸਰ ਪੈ ਸਕਦਾ ਹੈ, ਕਿਉਂਕਿ ਏਅਰਲਾਈਨ ਅਜੇ ਵੀ ਖਰਾਬ ਮੌਸਮ ਦੇ ਕਾਰਨ ਬਣੀ ਉਡਾਣਾਂ ਦੀ ਦੇਰੀ ਦੇ ਬੈਕਲੌਗ ਨਾਲ ਨਜਿੱਠ ਰਹੀ ਹੈ। Calgary ਦੇ ਬੋਨਸ ਇਲਾਕੇ 'ਚ ਪਾਣੀ ਦੀ ਇੱਕ ਮੁੱਖ ਪਾਈਪ ਫਟਣ ਕਾਰਨ ਭਾਰੀ ਹੜ੍ਹ ਆ ਗਿਆ, ਜਿਸ ਕਾਰਨ ਫਾਇਰ ਫਾਈਟਰਸ ਨੂੰ ਤੇਜ਼ ਵਹਾਅ 'ਚ ਫਸੀਆਂ 7 ਕਾਰਾਂ 'ਚੋਂ 13 ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢਣਾ ਪਿਆ। ਪੁਲਿਸ ਅਤੇ ਫਾਇਰ ਫਾਈਟਰਸ ਨੇ 16th avenue ਦੇ ਹੜ੍ਹ ਅਤੇ ਫਸੇ ਹੋਏ ਵਾਹਨਾਂ ਦੀ ਸੂਚਨਾ ਮਿਲਣ ਤੇ ਕਾਰਵਾਈ ਕੀਤੀ। ਇਹ ਉਹੀ ਸੜਕ ਹੈ ਜਿੱਥੇ ਜੂਨ 2024 'ਚ ਵੀ ਇੱਕ ਵੱਡੀ ਪਾਈਪ ਫਟੀ ਸੀ। Calgary ਫਾਇਰ ਡਿਪਾਰਟਮੈਂਟ ਦੇ ਐਕਟਿੰਗ ਬਟਾਲੀਅਨ ਚੀਫ ਟ੍ਰੈਵਰ ਸੋਮਰਫੀਲਡ ਨੇ ਦੱਸਿਆ ਕਿ 69th street ਦੇ ਨੇੜੇ ਸੀਪੀ ਰੇਲ ਬ੍ਰਿਜ ਦੇ ਹੇਠਾਂ ਭਾਰੀ ਹੜ੍ਹ ਆ ਗਿਆ ਸੀ। ਹੜ੍ਹ ਵਾਲੀ ਜਗ੍ਹਾ ਨੂੰ ਦੇਖਦੇ ਹੋਏ ਸ਼ਹਿਰ ਦੇ ਪ੍ਰਸ਼ਾਸਨ ਨੇ ਕਿਹਾ ਕਿ ਇਹ ਸ਼ਾਇਦ ਬੀਅਰ ਸਪਾ ਸਾਊਥ ਫੀਡਰ ਮੇਨ ਨਾਲ ਸੰਬੰਧਿਤ ਹੈ, ਜੋ ਕਿ ਜੂਨ 2024 'ਚ ਫਟਣ ਵਾਲੀ ਪਾਈਪ ਵਰਗੀ ਹੀ ਹੈ। ਸਿਟੀ ਨੇ ਅੱਗੇ ਕਿਹਾ ਕਿ ਨੁਕਸਾਨ ਦੇ ਕਾਰਨ ਜਾਂ ਹੱਦ ਦੀ ਪੁਸ਼ਟੀ ਕਰਨਾ ਅਜੇ ਬਹੁਤ ਜਲਦੀ ਹੋਵੇਗਾ। ਸੋਮਰਫੀਲਡ ਨੇ ਕਿਹਾ ਹੈ ਕਿ ਪੁਲ ਦੇ ਹੇਠਾਂ ਹੜ੍ਹ ਕਾਫੀ ਜ਼ਿਆਦਾ ਹੈ। ਇਸ ਨੇ 16th avenue ਦੀਆਂ 4 ਚੋਂ 2 ਲੇਨਜ਼ ਨੂੰ ਰੋਕ ਦਿੱਤਾ ਹੈ। ਸਾਡੇ ਪੁਲਿਸ ਅਧਿਕਾਰੀ 16th avenue ਨੂੰ ਪੂਰੀ ਤਰ੍ਹਾਂ ਨਾਲ ਬੰਦ ਕਰ ਰਹੇ ਨੇ। ਮੰਗਲਵਾਰ ਰਾਤ ਨੂੰ ਹੋਮ ਰੋਡ ਅਤੇ ਸਾਰਸੀ ਟ੍ਰੇਲ ਦੇ ਵਿਚਕਾਰ 16th avenue ਦੀਆਂ ਪੱਛਮ ਵੱਲ ਜਾਣ ਵਾਲੀਆਂ ਲੇਨਾਂ ਬੰਦ ਕਰ ਦਿੱਤੀਆਂ ਗਈਆਂ ਸਨ ਤੇ ਪੁਲਿਸ ਨੇ ਕਿਹਾ ਕਿ ਇਹ ਰਸਤੇ ਕਈ ਘੰਟਿਆਂ ਤੱਕ ਬੰਦ ਰਹਿਣ ਦੀ ਸੰਭਾਵਨਾ ਹੈ। ਵਾਰਡ 1 ਦੀ ਕੌਂਸਲਰ ਕਿਮ ਟਾਇਰਸ ਨੇ ਕਿਹਾ ਹੈ ਕਿ ਉਹ ਆਪਣੇ ਵਾਰਡ 'ਚ ਦੁਬਾਰਾ ਪਾਣੀ ਦੀ ਪਾਈਪ ਫਟਣ ਦੀ ਖਬਰ ਸੁਣ ਕੇ ਪੂਰੀ ਤਰ੍ਹਾਂ ਨਾਲ ਹੈਰਾਨ ਹੈ। ਬੋਨਸ ਦਾ ਭਾਈਚਾਰਾ ਫਿਰ ਤੋਂ ਪ੍ਰਭਾਵਿਤ ਹੋ ਰਿਹਾ ਹੈ। ਮੈਂ ਸਿਰਫ ਨੁਕਸਾਨ ਦੀ ਹੱਦ ਬਾਰੇ ਸੋਚ ਰਹੀ ਹਾਂ। ਇਹ ਸਥਿਤੀ ਕਾਫੀ ਗੰਭੀਰ ਹੈ। ਉਹਨਾਂ ਕਿਹਾ ਕਿ ਜਿਵੇਂ ਹੀ ਹੋਰ ਜਾਣਕਾਰੀ ਮਿਲੇਗੀ, ਉਹ ਸੋਸ਼ਲ ਮੀਡੀਆ ਰਾਹੀਂ ਨਿਵਾਸੀਆਂ ਨੂੰ ਅਪਡੇਟ ਕਰਨਗੇ। ਮੰਗਲਵਾਰ ਨੂੰ ਇੱਕ ਫੇਸਬੁੱਕ ਪੋਸਟ 'ਚ ਮੇਅਰ ਜਰੋਮੀ ਫਾਰਕਸ ਨੇ ਕਿਹਾ ਕਿ ਇਸ ਘਟਨਾ ਕਾਰਨ 2000 ਘਰਾਂ ਤੇ 100 ਕਾਰੋਬਾਰਾਂ ਦੀ ਪਾਣੀ ਦੀ ਸਪਲਾਈ ਪ੍ਰਭਾਵਿਤ ਹੋਵੇਗੀ। ਫਾਰਕਸ ਨੇ ਕਿਹਾ ਕਿ ਕਿਰਪਾ ਕਰਕੇ ਆਸ-ਪਾਸ ਦੇ ਇਲਾਕੇ 'ਚ ਗੈਰ ਜ਼ਰੂਰੀ ਯਾਤਰਾ ਤੋਂ ਪਰਹੇਜ਼ ਕਰਕੇ ਸਾਡੀ ਐਮਰਜੈਂਸੀ ਟੀਮਾਂ ਦੀ ਮਦਦ ਕਰੋ। ਇਸ ਦੀ ਗੰਭੀਰਤਾ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਲਦੀ ਤੋਂ ਜਲਦੀ ਹੋਰ ਜਾਣਕਾਰੀ ਦੇਵਾਂਗੇ। ਬ੍ਰਿਟਿਸ਼ ਕੋਲੰਬੀਆ 'ਚ ਨਵੇਂ ਸਾਲ ਦੀ ਆਮਦ ਮੌਕੇ ਕਈ ਸ਼ਹਿਰਾਂ 'ਚ 31 ਦਸੰਬਰ ਦੀ ਰਾਤ ਨੂੰ ਪਬਲਿਕ ਟ੍ਰਾਂਜ਼ਿਟ ਮੁਫਤ ਕਰਨ ਦਾ ਸ਼ਲਾਘਾਯੋਗ ਫੈਸਲਾ ਲਿਆ ਗਿਆ ਹੈ। ਅਧਿਕਾਰੀਆਂ ਮੁਤਾਬਕ ਨਵੇਂ ਸਾਲ ਦਾ ਜਸ਼ਨ ਮਨਾਉਣ ਵਾਲੇ ਲੋਕ ਰਾਤ ਦੇ ਸਮੇਂ ਬਿਨਾਂ ਕਿਰਾਇਆ ਭੁਗਤਾਨ ਕੀਤੇ ਬੱਸਾਂ, ਸਕਾਈ ਟ੍ਰੇਨ ਤੇ ਹੋਰ ਟ੍ਰਾਂਜ਼ਿਟ ਸੇਵਾਵਾਂ ਦੀ ਵਰਤੋਂ ਕਰ ਸਕਣਗੇ। ਇਸ ਕਦਮ ਦਾ ਮਕਸਦ ਨਸ਼ੇ ਦੀ ਹਾਲਤ 'ਚ ਡਰਾਈਵਿੰਗ ਵਰਗੀਆਂ ਜ਼ੋਖਮ ਭਰੀਆਂ ਸਥਿਤੀਆਂ ਤੋਂ ਬਚਾਅ ਕਰਨਾ ਤੇ ਸੜਕਾਂ ਤੇ ਸੁਰੱਖਿਆ ਵਧਾਉਣਾ ਹੈ। ਵੈਨਕੂਵਰ ਮੈਟਰੋ ਖੇਤਰ ਸਮੇਤ ਸੂਬੇ ਦੇ ਹੋਰ ਇਲਾਕਿਆਂ 'ਚ ਟ੍ਰਾਂਜ਼ਿਟ ਏਜੰਸੀਆਂ ਨੇ ਯਾਤਰੀਆਂ ਨੂੰ ਮੌਸਮੀ ਹਾਲਾਤਾਂ ਨੂੰ ਧਿਆਨ 'ਚ ਰੱਖਦੇ ਹੋਏ ਆਪਣੀ ਯਾਤਰਾ ਦੀ ਯੋਜਨਾ ਬਣਾਉਣ ਦੀ ਸਲਾਹ ਦਿੱਤੀ ਹੈ। ਕੁਝ ਥਾਵਾਂ ਤੇ ਸੇਵਾਵਾਂ ਦੇ ਸਮੇਂ 'ਚ ਵਾਧਾ ਵੀ ਕੀਤਾ ਗਿਆ ਹੈ ਤਾਂ ਜੋ ਵੱਧ ਤੋਂ ਵੱਧ ਲੋਕ ਸੁਰੱਖਿਅਤ ਤਰੀਕੇ ਨਾਲ ਘਰ ਪਹੁੰਚ ਸਕਣ। ਇਸ ਸਹੂਲਤ ਦਾ ਲਾਭ ਲੈਣ ਵਾਲੇ ਸੰਭਾਵਿਤ ਮੁਸਾਫਰਾਂ 'ਚ ਖੁਸ਼ੀ ਦੀ ਲਹਿਰ ਮਹਿਸੂਸ ਕੀਤੀ ਜਾ ਰਹੀ ਹੈ। ਇਸ ਮਹੀਨੇ ਦੇ ਸ਼ੁਰੂ 'ਚ ਵੈਸਟ ਬੈਂਕ 'ਚ ਦਾਖਲ ਹੋਣ ਤੋਂ ਰੋਕੇ ਗਏ ਕੈਨੇਡੀਅਨ ਵਫਦ ਦੇ ਮੈਂਬਰ ਹੁਣ ਕੈਨੇਡਾ ਸਰਕਾਰ ਤੋਂ ਮੰਗ ਕਰ ਰਹੇ ਨੇ ਕਿ ਕਬਜ਼ਾਏ ਹੋਏ ਇਲਾਕਿਆਂ 'ਚ ਬਣ ਰਹੀਆਂ ਨਵੀਆਂ ਇਜ਼ਰਾਈਲੀ ਬਸਤੀਆਂ ਖਿਲਾਫ ਪਾਬੰਦੀਆਂ ਹੋਰ ਸਖਤ ਕੀਤੀਆਂ ਜਾਣ। ਇਹ ਵਫਦ, ਜਿਸ ਵਿੱਚ 6 ਕੈਨੇਡੀਅਨ ਐਮਪੀ ਵੀ ਸ਼ਾਮਲ ਸਨ, 16 ਦਸੰਬਰ ਨੂੰ ਬੇਘਰ ਹੋਏ ਫਲਸਤੀਨੀਆਂ ਨਾਲ ਮਿਲਣ ਲਈ ਵੈਸਟ ਬੈਂਕ ਜਾਣਾ ਚਾਹੁੰਦੇ ਸੀ, ਪਰ ਉਹਨਾਂ ਨੂੰ ਐਲਨਬੀ ਬਾਰਡਰ ਚੈੱਕ ਪੁਆਇੰਟ ਤੇ ਹੀ ਰੋਕ ਕੇ ਵਾਪਸ ਮੋੜ ਦਿੱਤਾ ਗਿਆ। ਵਫਦ 'ਚ ਮੌਜੂਦ ਕਈ ਚਸ਼ਮਦੀਦਾਂ ਨੇ ਦੱਸਿਆ ਕਿ ਉਹਨਾਂ ਨੂੰ ਰੋਕੇ ਜਾਣ ਦੌਰਾਨ ਅੰਟਾਰੀਓ ਤੋਂ ਐਮਪੀ ਇਕਰਾ ਖਾਲਿਦ ਨੂੰ ਇੱਕ ਇਜ਼ਰਾਈਲੀ ਬਾਰਡਰ ਗਾਰਡ ਨੇ ਧੱਕਾ ਵੀ ਮਾਰਿਆ। ਵਫਦ ਦੀ ਨੁਮਾਇੰਦਗੀ ਕਰਨ ਵਾਲੀਆਂ ਸੰਸਥਾਵਾਂ ਜਿਵੇਂ ਕਿ Canadian Muslim Vote, Justice for All Canada ਤੇ National Council of Canadian Muslims ਹੁਣ ਫੈਡਰਲ ਸਰਕਾਰ ਤੋਂ ਮੰਗ ਕਰ ਰਹੀਆਂ ਨੇ ਕਿ ਕਬਜ਼ਾਏ ਹੋਏ ਵੈਸਟ ਬੈਂਕ 'ਚ ਬਣੇ ਸਮਾਨ ਦੀ ਕੈਨੇਡਾ 'ਚ ਆਮਦ ਤੇ ਪਾਬੰਦੀ ਲਗਾਈ ਜਾਵੇ ਤੇ ਨਾਲ ਹੀ ਕੈਨੇਡੀਅਨ ਨਾਗਰਿਕਾਂ ਨੂੰ ਉਹਨਾਂ ਬਸਤੀਆਂ 'ਚ ਪ੍ਰਾਪਰਟੀ ਖਰੀਦਣ ਤੋਂ ਰੋਕਿਆ ਜਾਵੇ। ਉਹਨਾਂ ਦਾ ਕਹਿਣਾ ਸੀ ਕਿ ਇਹ ਮੰਗ ਇਜ਼ਰਾਈਲ ਦੀ ਸੁਰੱਖਿਆ ਕੈਬਨਿਟ ਦੇ ਉਸ ਫੈਸਲੇ ਦੇ ਰਿਸਪੌਂਸ 'ਚ ਹੈ, ਜਿਸ ਤਹਿਤ ਇਸ ਮਹੀਨੇ ਦੀ ਸ਼ੁਰੂਆਤ 'ਚ ਵੈਸਟ ਬੈਂਕ ਦੇ ਫੌਜੀ ਕਬਜ਼ੇ ਹੇਠ ਆਉਂਦੇ ਹਿੱਸਿਆਂ 'ਚ 19 ਨਵੀਆਂ ਬਸਤੀਆਂ ਨੂੰ ਮਨਜ਼ੂਰੀ ਦਿੱਤੀ ਗਈ। ਕੈਨੇਡਾ ਨੇ ਆਪਣੇ ਸਾਥੀ ਦੇਸ਼ਾਂ ਨਾਲ ਮਿਲ ਕੇ ਇਸ ਫੈਸਲੇ ਦੀ ਨਿੰਦਾ ਕੀਤੀ ਹੈ। ਇਹਨਾਂ ਗਰੁੱਪਾਂ ਦਾ ਕਹਿਣਾ ਹੈ ਕਿ 16 ਦਸੰਬਰ ਨੂੰ ਹੋਈ ਘਟਨਾ ਬਾਰੇ ਉਹ ਵਿਦੇਸ਼ ਮੰਤਰੀ ਅਨੀਤਾ ਆਨੰਦ ਦੇ ਦਫ਼ਤਰ ਨਾਲ ਲਗਾਤਾਰ ਸੰਪਰਕ 'ਚ ਨੇ, ਪਰ ਹਾਲੇ ਤੱਕ ਮੰਤਰੀ ਨਾਲ ਕੋਈ ਰਸਮੀ ਮੁਲਾਕਾਤ ਨਹੀਂ ਹੋਈ।
Calgary 'ਚ ਚੱਲਣ ਵਾਲੀਆਂ ਗਰਮ ਸ਼ਿਨੂਕ ਹਵਾਵਾਂ ਨੂੰ ਬਹੁਤ ਸਾਰੇ ਲੋਕ ਸਿਰ ਦਰਦ ਨਾਲ ਜੋੜ ਕੇ ਵੇਖ ਰਹੇ ਨੇ, ਪਰ ਮਾਹਿਰਾਂ ਦਾ ਕਹਿਣਾ ਹੈ ਕਿ ਇਸ ਸਬੰਧ ਬਾਰੇ ਵਿਗਿਆਨਕ ਸਬੂਤ ਹਾਲੇ ਪੂਰੀ ਤਰ੍ਹਾਂ ਸਪਸ਼ਟ ਨਹੀਂ ਹਨ। University of Calgary the coming school of medicine 'ਚ ਸਹਾਇਕ ਪ੍ਰੋਫੈਸਰ ਅਤੇ ਨਿਊਰੋਲੋਜਿਸਟ ਡਾਕਟਰ ਸਰੀਨ ਔਰ ਕਹਿੰਦੀ ਹੈ ਕਿ ਹਵਾ ਦੇ ਦਬਾਅ ਅਤੇ ਸਿਰ ਦਰਦ ਦੇ ਰਿਸ਼ਤੇ ਬਾਰੇ ਜਿੰਨਾ ਅਸੀਂ ਸੋਚਦੇ ਹਾਂ, ਓਨੀ ਸਪਸ਼ਟ ਜਾਣਕਾਰੀ ਸਾਡੇ ਕੋਲ ਨਹੀਂ ਹੈ ਤੇ ਇਸ ਵਿਸ਼ੇ ਤੇ ਕਈ ਗੱਲਾਂ ਅਜੇ ਵੀ ਯਕੀਨ ਨਾਲ ਨਹੀਂ ਕਹੀਆਂ ਜਾ ਸਕਦੀਆਂ। ਸ਼ਿਨੂਕ ਨਾਲ ਹੋਣ ਵਾਲੇ ਸਿਰ ਦਰਦ ਸਿਰਫ ਲੋਕਾਂ ਦੇ ਅਨੁਭਵਾਂ ਤੱਕ ਹੀ ਸੀਮਤ ਨੇ। 2000 'ਚ ਮੈਡੀਕਲ ਜਰਨਲ ਨਿਊਰੋਲੋਜੀ ਵਿੱਚ ਛਪੀ ਇੱਕ ਸਟੱਡੀ ਨੇ ਦੱਸਿਆ ਸੀ ਕਿ ਸ਼ਿਨੂਕ ਹਵਾਵਾਂ ਕੁਝ ਲੋਕਾਂ 'ਚ ਮਾਈਗ੍ਰੇਨ ਹੋਣ ਦੀ ਸੰਭਾਵਨਾ ਵਧਾ ਦਿੰਦੀਆਂ ਨੇ, ਪਰ ਅਜੇ ਵੀ ਇਹ ਸਵਾਲ ਬਾਕੀ ਹੈ ਕਿ ਅਜਿਹਾ ਕਿਉਂ ਹੁੰਦਾ ਹੈ। ਡਾਕਟਰ ਔਰ, ਜੋ ਸਿਰ ਦਰਦਾਂ ਦੀ ਮਾਹਿਰ ਹੈ, ਕਹਿੰਦੀ ਹੈ ਕਿ ਇਸ ਦਾ ਕਾਰਨ ਸ਼ਾਇਦ ਉਚਾਈ ਅਤੇ ਹਵਾ ਦੇ ਦਬਾਅ ਨਾਲ ਜੁੜਿਆ ਹੋ ਸਕਦਾ ਹੈ। ਬੈਰੋਮੀਟਰਿਕ ਪ੍ਰੈਸ਼ਰ ਉਹ ਦਬਾਅ ਹੁੰਦਾ ਹੈ ਜੋ ਹਵਾ ਆਪਣੇ ਭਾਰ ਨਾਲ ਧਰਤੀ ਉੱਤੇ ਪਾਉਂਦੀ ਹੈ। ਉਹ ਸਮਝਾਉਂਦੀ ਹੈ ਕਿ ਜਿੰਨੀ ਜ਼ਿਆਦਾ ਉਚਾਈ ਹੁੰਦੀ ਹੈ, ਓਨਾ ਹੀ ਹਵਾ ਦਾ ਦਬਾਅ ਘੱਟ ਹੁੰਦਾ ਹੈ ਤੇ ਜ਼ਿਆਦਾ ਉਚਾਈ ਵਾਲੇ ਇਲਾਕਿਆਂ 'ਚ ਮਾਈਗ੍ਰੇਨ ਦੀ ਸਮੱਸਿਆ ਵਧੇਰੇ ਵੇਖੀ ਗਈ ਹੈ। Calgary ਸਮੁੰਦਰ ਤਲ ਤੋਂ 1040 ਮੀਟਰ ਤੋਂ ਵੱਧ ਉਚਾਈ ਤੇ ਸਥਿਤ ਹੈ। ਦਰਅਸਲ ਇਹ ਕੈਨੇਡਾ ਦੇ ਕਿਸੇ ਵੀ ਵੱਡੇ ਸ਼ਹਿਰ ਦੀ ਸਭ ਤੋਂ ਵੱਧ ਉਚਾਈ ਤੇ ਹੈ। ਇਸ ਦੇ ਬਾਵਜੂਦ ਡਾਕਟਰ ਔਰ ਕਹਿੰਦੀ ਹੈ ਕਿ ਉਚਾਈ ਅਤੇ ਮਾਈਗ੍ਰੇਨ ਦੇ ਵਿਚਕਾਰ ਸਿੱਧਾ ਸਬੰਧ ਅਜੇ ਤੱਕ ਸਾਬਤ ਨਹੀਂ ਹੋਇਆ। ਕੁਝ ਅਧਿਐਨ ਦੱਸਦੇ ਨੇ ਕਿ ਜਾਨਵਰ, ਖਾਸ ਕਰਕੇ ਚੂਹੇ, ਹਵਾ ਦੇ ਦਬਾਅ 'ਚ ਕਮੀ ਆਉਣ ਨਾਲ ਆਪਣੇ ਅੰਦਰੂਨੀ ਕੰਨ ਦੇ ਸਿਸਟਮ ਰਾਹੀਂ ਦਰਦ ਅਤੇ ਤਣਾਅ ਮਹਿਸੂਸ ਕਰ ਸਕਦੇ ਨੇ, ਪਰ ਡਾਕਟਰ ਔਰ ਦੱਸਦੀ ਹੈ ਕਿ ਮਨੁੱਖਾਂ 'ਚ ਇਹ ਗੱਲ ਅਜੇ ਤੱਕ ਪੂਰੀ ਤਰ੍ਹਾਂ ਸਮਝੀ ਨਹੀਂ ਗਈ। ਡਾਕਟਰ ਔਰ ਨਵੰਬਰ 2025 'ਚ ਛਪੀ ਇੱਕ ਸਟੱਡੀ ਨਾਲ ਵੀ ਜੁੜੀ ਹੋਈ ਸੀ, ਜਿਸ ਵਿੱਚ ਸ਼ਿਨੂਕ ਹਵਾਵਾਂ ਅਤੇ ਨੌਜਵਾਨਾਂ 'ਚ ਮਾਈਗ੍ਰੇਨ ਦੇ ਸਬੰਧ ਦੀ ਜਾਂਚ ਕੀਤੀ ਗਈ। ਇਸ ਅਧਿਐਨ 'ਚ ਦੋਨਾਂ ਵਿਚਕਾਰ ਕੋਈ ਸਿੱਧਾ ਸਬੰਧ ਨਹੀਂ ਮਿਲਿਆ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ 'ਚ ਗੈਰ-ਕਾਨੂੰਨੀ ਪ੍ਰਵਾਸੀਆਂ ਦੀ ਗਿਣਤੀ 'ਚ ਭਾਰੀ ਵਾਧਾ, ਗੈਰ-ਕਾਨੂੰਨੀ ਪ੍ਰਵਾਸੀਆਂ ਦੀ ਗਿਣਤੀ ਪੁੱਜ ਸਕਦੀ ਹੈ 20 ਲੱਖ ਤੱਕ। ਬਰਫ਼ੀਲੇ ਤੂਫ਼ਾਨ ਅਤੇ ਤੇਜ਼ ਹਵਾਵਾਂ ਕਾਰਨ ਜਨ-ਜੀਵਨ ਪ੍ਰਭਾਵਿਤ, ਓਨਟੇਰਿਓ ਤੇ ਕਿਊਬੈਕ ਦੇ ਕਈ ਇਲਾਕਿਆਂ 'ਚ ਬਿਜਲੀ ਠੱਪ ਹੋਈ। ਉੱਤਰ-ਪੱਛਮੀ Calgary 'ਚ ਪਾਣੀ ਦੀ ਮੁੱਖ ਪਾਈਪ ਫਟਣ ਕਾਰਨ ਭਾਰੀ ਹੜ੍ਹ, ਫਾਇਰ ਅਧਿਕਾਰੀਆਂ ਅਨੁਸਾਰ ਕਾਰਾਂ 'ਚ ਫਸੇ 13 ਲੋਕਾਂ ਨੂੰ ਬਚਾਇਆ ਗਿਆ। ਨਵੇਂ ਸਾਲ ਮੌਕੇ ਮੁਸਾਫਰਾਂ ਲਈ ਖੁਸ਼ਖਬਰੀ, ਬੀਸੀ 'ਚ 31 ਦਸੰਬਰ ਦੀ ਰਾਤ ਮਿਲੇਗੀ ਪਬਲਿਕ ਟ੍ਰਾਂਜ਼ਿਟ 'ਚ ਮੁਫਤ ਸਫ਼ਰ ਦੀ ਸਹੂਲਤ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.